ਭਰਾ ਬਚਾ ਲਓ, ਭਰਾ ਬਚਾ ਲਓ, ਭਰਾ ਬਚਾ ਲਓ, ਸਾਡੇ ਸੱਜਣ ਮਰ ਰਹੇ ਨੇ, ਸਾਡੇ ਜਲਾਲਾਬਾਦ ਦੇ ਵਾਸੀ ਮਰ ਰਹੇ ਨੇ। ਤੇ ਆਹੀ ਸਾਡੀ ਬੇਨਤੀ ਹੈ। ਡੀਐਸਪੀ ਸਾਹਿਬ ਦੇ ਸਾਰੇ ਦਾਅਵੇ ਹੀ ਝੂਠੇ ਨੇ, ਸਾਰੇ ਦਾਅਵੇ ਝੂਠੇ ਨੇ। ਹੁਣ ਅੱਜ ਜੋ ਕੱਲ੍ਹ ਪਰਸੋਂ ਦਾ ਤੁਰਿਆ ਫਿਰਦਾ ਹੈ ਡਿਪਟੀ ਸਾਹਿਬ, ਵੀਡੀਓ ਫਿਰਦਾ ਬਣਾਉਂਦਾ। ਪਹਿਲੀ ਗੱਲ ਤਾਂ ਵੀਡੀਓ ਤੇ ਹੁਣ ਚਿੱਟੇ ਫੜੀਂਦੇ ਹੁੰਦੇ ਨੇ ਜਿਵੇਂ, ਉਹ ਤਾਂ ਫਿਲਮ ਸ਼ੂਟਿੰਗ ਸਮਝ ਲਓ। ਚਲੋ ਫੇਰ ਵੀ ਚੰਗੀ ਗੱਲ ਹੈ, ਵਧਾਈ ਹੈ। ਇਹ ਹੁਣ ਇੰਨਾ ਕੁ ਪਹਿਲਾਂ ਆਪਾਂ ਨਿਕਲੇ ਹੁੰਦੇ ਤਾਂ ਆਹ ਗੜਬੜੀਆਂ ਹੁੰਦੀਆਂ ਹੀ ਨਾ। ਪਹਿਲਾਂ ਤਾਂ ਆਪਾਂ ਸੁੱਤੇ ਰਹੇ ਦਫ਼ਤਰਾਂ 'ਚ ਹੀ। ਉਹਦੀ ਬਦੌਲਤ ਉਹਨਾਂ ਦੇ ਚਿੱਟੇ ਵੇਚਣ ਵਾਲਿਆਂ ਦੇ ਹੌਸਲੇ ਹੀ ਇੰਨੇ ਵੱਧ ਗਏ, ਉਹਨਾਂ ਦੇ ਨਾਲ ਆਪਣੇ ਤਾਲਮੇਲ ਹੀ ਸੀ, ਤੇ ਉਹ ਅੱਜ ਹੁਣ ਹਰੇਕ ਦੀਆਂ ਰਗਾਂ 'ਚ ਬੇਖੌਫ ਹੋ ਕੇ ਵੇਚ ਰਹੇ ਨੇ। ਤਕੜਾ ਨੌਜਵਾਨ ਜਿਵੇਂ ਲਾਇਆ ਉਵੇਂ ਮੁੱਕ ਗਿਆ। ਉਹ ਇਹ ਇੱਕ ਦੋ ਮੁੰਡੇ ਹੋਰ ਜਿਹੜੇ ਤਕੜੇ ਹੱਟੇ ਕੱਟੇ ਲਾਇਆ ਉਵੇਂ ਮੁੱਕ ਗਿਆ। ਲਾਇਆ ਇੱਕ ਗੁਰੂ ਗ੍ਰੰਥ ਸਾਹਿਬ ਸੀ ਮਹਾਰਾਜ ਜਿਹੜਾ, ਉਹਨਾਂ ਦਾ ਮੁੰਡਾ ਮੁੱਕ ਗਿਆ। ਯਾਰ ਬਹੁਤ ਹਾਲਾਤ ਮਾੜੇ ਨੇ। ਵਾਸਤਾ ਰੱਬ ਦਾ, ਜਿਹੜੇ ਬੋਲਣ ਬਾਲਣ ਵਾਲੇ ਵੀਰ ਉਸ ਦਿਨ ਖੜੇ ਸੀ ਨਾ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਭਰਾਓ ਤੁਹਾਡੇ ਅੱਗੇ, ਆਹ ਵੇਖ ਲਓ, ਆਹ ਵੇਖ ਲਓ। ਅਸੀਂ ਯਾਰ ਕੋਈ ਵੋਟਾਂ ਲੈਣੀਆਂ ਨੇ ਵੀ ਅਸੀਂ ਰਾਜਨੀਤੀ ਕਰਦੇ ਆਂ? ਅਸੀਂ ਤਾਂ ਕਹਿੰਦੇ ਆ ਵੀ ਆ ਸਾਡੇ ਮੁੰਡੇ ਬਚਾ ਲਓ, ਭਰਾ ਬਚਾ ਲਓ, ਸਾਡੇ ਸਾਥੀ ਬਚਾ ਲਓ, ਮਾਵਾਂ ਦੇ ਪੁੱਤ ਮਰ ਰਹੇ ਨੇ ਯਾਰ। ਹਾਂਜੀ, ਤੇ ਹਾਲਾਤ ਮਾੜੇ ਨੇ ਤੇ ਤੁਸੀਂ ਕਹਿੰਦੇ ਜੀ ਅਸੀਂ ਵੋਟਾਂ ਲੈਣੀਆਂ ਨੇ। ਕੋਈ ਅਸੀਂ ਵੋਟਾਂ ਨਹੀਂ ਲੈਣੀਆਂ, ਸਾਡੇ ਭਰਾ ਮਰਦੇ ਨੇ, ਅਸੀਂ ਤਾਂ ਭਰਾਵਾ ਬੋਲਾਂਗੇ।